ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਲਓ ਜੀ, ਵੀਡੀਓ ਦੀ ਜਿਹੜੀ ਸਟਾਰਟਿੰਗ ਹੋ ਚੁੱਕੀ ਹੈ, ਕਿਉਂਕਿ ਅੱਜ ਇਹ ਦੇਖੋ, ਇਹ ਸੂਟ ਆ ਜਿਹੜਾ ਫਰੰਟ ਆ ਉਹਦੀ, ਉਹ ਵੀ ਜਿਹੜੀ ਵਰਕ ਹੋਣੀ ਸ਼ੁਰੂ ਹੋ ਗਈ ਹੈ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਆ ਤੇ ਇਹ ਸੂਟ ਆਪਣੇ ਜਿਹੜੇ ਜਾ ਰਹੇ ਸੀ, ਨਾਲ ਦੀ ਨਾਲ ਸੋਚਿਆ ਵੀਡੀਓ ਬਣਾ ਲਈਏ। ਲਓ ਜੀ, ਇਹ ਸੂਟ ਆਪਣਾ ਡਾਈ ਟਾਈ ਐਂਡ ਡਾਈ ਦਾ ਜਾ ਰਿਹਾ, ਇਹ ਸੂਟ ਜਾ ਰਿਹਾ। ਲਓ ਜੀ, ਬਹੁਤ ਪਿਆਰੇ ਪਿਆਰੇ ਸੂਟ ਨੇ। ਇਸ ਤਰ੍ਹਾਂ ਦੇ ਸੂਟ ਹੁਣ ਡੇਲੀ ਵੀਡੀਓ ਦੇ ਵਿੱਚ ਵੇਖਣ ਨੂੰ ਮਿਲਣਗੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ ਦੇ ਵਿੱਚ। ਲਓ ਜੀ, ਅੱਜ ਜਿਹੜੀ Exhibition ਫੇਰ ਲੱਗੀ ਹੈ, ਇਹ ਲੱਗੀ ਹੈ ਗੋਨਿਆਣਾ ਮੰਡੀ। ਤੇ ਲਓ ਜੀ, ਅੱਜ ਆਪਾਂ ਦਿਖਾਵਾਂਗੇ ਵੀ ਕਿੱਥੋਂ ਕਿੱਥੋਂ ਭੈਣਾਂ ਆਪਣਾ ਸਟਾਲ ਲੈ ਕੇ ਆਈਆਂ ਨੇ। ਐਂਡ ਤੱਕ ਵੀਡੀਓ ਤੇ ਜ਼ਰੂਰ ਬਣੇ ਰਹੋ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਅੱਗੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਬਹੁਤ ਵਧੀਆ ਵਧੀਆ ਚੀਜ਼ਾਂ ਆਪਾਂ ਤੁਹਾਡੇ ਲਈ ਲੈ ਕੇ ਆਉਣੇ ਆ। ਤੇ ਚਲੋ ਜੀ, ਐਂਟਰ ਆਪਾਂ ਕਰਦੇ ਹਾਂ, ਫਿਰ ਆਪਾਂ ਦੇਖਦੇ ਹਾਂ ਵੀ ਅੱਗੇ ਆਪਾਂ ਨੂੰ ਕਿਹੜੀਆਂ ਕਿਹੜੀਆਂ ਭੈਣਾਂ ਕੀ ਕੀ ਸਟਾਲਾਂ ਲੈ ਕੇ ਆਈਆਂ ਨੇ। ਲਓ।
ਇਹਦੇ ਚ ਆਹ ਵਾਲੇ ਹੈਗੇ ਸਪਰੇਅ ਦੇ ਹਨਾ, ਆ ਵੀ ਸਪਰੇਅ ਦੇ ਆ, ਬਲੌਕ ਦੇ ਆ ਵੀ ਪੇਂਟਿੰਗ ਆ ਨਾ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਆ।
ਓਕੇ।
ਇਹ ਪਸ਼ਮੀਨੇ ਤੇ ਆ। ਇਹਦੇ ਵਿੱਚ ਜੇ ਦੇਖੋਗੇ ਜਿੱਦਾਂ ਆਹ ਵਾਲੀ ਚੀਜ਼ ਹੈ, ਆਹ ਕਰੇਪ ਤੇ ਹੈ ਹਨਾ, ਇਹ ਸਾਰੀ ਪੇਂਟਿੰਗ ਹੈ। ਇਹ ਆ ਮਜੈਂਟਾ।
ਲਓ ਜੀ, ਭੈਣ ਦਾ ਜਿਹੜਾ ਅਲੱਗ-ਅਲੱਗ ਸਟੱਫ ਦੇ ਉੱਪਰ ਕੰਮ ਕੀਤਾ ਹੋਇਆ, ਤੁਸੀਂ ਕੰਮ ਆ ਜਿਹੜਾ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ। ਦੇਖੋ, ਇੱਥੇ ਆਪਾਂ ਐਤਕੀ ਪੇਂਟ ਵਰਕ ਦਾ ਕੰਮ ਲੈ ਕੇ ਆਈ ਹੈ ਭੈਣ, ਬਹੁਤ ਜ਼ਿਆਦਾ ਸੋਹਣਾ। ਤੇ ਲਓ ਜੀ, ਜਿਵੇਂ ਕਿ ਹੁਣ ਅੱਗੇ ਪਾਰਟੀ ਵੇਅਰ ਸੀਜ਼ਨ ਚੱਲਣੇ ਆ, ਤੇ ਤੁਸੀਂ ਕਲਰ ਚੈੱਕ ਕਰੋ, ਬਹੁਤ ਹੀ ਪਿਆਰੇ ਕਲਰ ਨੇ।
ਆਹ ਸਪਰੇਅ ਦੇ ਸੂਟ ਹੈ। ਆ ਇਹਦੇ ਨਾਲ ਦੁਪੱਟਾ ਹੈ।
ਲਓ ਜੀ,
ਸਪਰੇਅ ਤੋਂ ਕਾਫੀ ਵਧੀਆ।
ਲਓ ਜੀ, ਇਹਨਾਂ ਦੀ ਸਟਾਰਟਿੰਗ ਦੀ ਗੱਲ ਕਰੀਏ ਤਾਂ ਭੈਣੇ ਕਿੱਥੋਂ ਤੱਕ ਸਟਾਰਟਿੰਗ ਹੋ ਜਾਂਦੀ ਹੈ?
ਇਹ ਸਟਾਰਟਿੰਗ ਹੋ ਜਾਂਦੀ ਪੱਚੀ ਸੌ ਤੋਂ ਸਟਾਰਟਿੰਗ ਹੈ।
ਓ ਓਕੇ।
ਔਰਗੈਂਜ਼ਾ ਦਾ ਸਟੱਫ ਹੋਊਗਾ ਸਾਰਾ, ਜਿਹਦੇ ਵਿੱਚ ਔਰਗੈਂਜ਼ਾ ਦਾ ਸੂਟ, ਔਰਗੈਂਜ਼ਾ ਦਾ ਦੁਪੱਟਾ ਹੈ ਨਾ।
ਹਾਂਜੀ।
ਇਹ ਨਾਰਮਲ ਜੇ ਫੰਕਸ਼ਨ ਜਿੱਦਾਂ ਕਿ ਆਪਾਂ ਗੁਰਦੁਆਰੇ ਕਹਿ ਦਿੰਦੇ ਆ ਨਾ ਪਾਉਣਾ, ਜਾਂ ਕੋਈ ਅਖੰਡ ਪਾਠ ਜਾਂ ਕਿੱਦਾਂ ਵੀ ਹੈ ਨਾ।
ਹਾਂਜੀ।
ਇਹਦਾ ਇਹਦੇ ਨਾਲ ਬੈਕ ਵੀ ਹੋਊਗੀ ਇਹਦੀ। ਆਹ ਦੇਖੋ, ਆਹ ਇਹਦੀ ਬੈਕ ਹੋਊਗੀ, ਆਹ ਇਹਦਾ ਫਰੰਟ ਹੋਊਗਾ ਤੇ ਆਹ ਇਹਦਾ ਦੁਪੱਟਾ। ਇਹਦੇ 'ਚ ਡਿਜ਼ਾਈਨਿੰਗ ਬਹੁਤ ਜ਼ਿਆਦਾ ਹੈ।
ਲਓ ਜੀ, ਲਓ ਜੀ, ਸਾਰਿਆਂ ਨਾਲੋਂ ਪਹਿਲੀ ਸਟਾਲ ਸੀ ਆਪਣੀ ਤੇ ਬਹੁਤ ਸੋਹਣਾ ਭੈਣ ਦਾ ਸਟਾਕ ਲੱਗਿਆ ਆਪਾਂ ਨੂੰ।
ਹੋਰ ਵੀ ਤੁਹਾਨੂੰ ਦਿਖਾ ਆ ਵੀ ਇਹਦੇ ਵਿੱਚ ਹੀ ਦੇਖੋ ਨਾ, ਇਹ ਵਾਈਟ ਤੇ ਕੀਤਾ ਹੋਇਆ, ਇਹ ਵਾਈਟ ਕਰੇਪ ਹੈ।
ਲਓ ਜੀ, ਸਾਰੀ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਹੈ ਭੈਣ ਕੋਲੇ, ਕੋਈ ਐ ਨਹੀਂ ਵੀ ਇੱਕ ਚੀਜ਼ ਨਾਲ ਦੀ ਹੈ, ਹਰ ਇੱਕ ਚੀਜ਼ ਦੇਖੋ ਅਲੱਗ ਜੀ ਆਪਾਂ ਨੂੰ ਦੇਖਣ ਨੂੰ ਮਿਲੀ। ਤੇ ਲਓ ਜੀ, ਇਸ ਤਰ੍ਹਾਂ ਦਾ ਸੋਹਣਾ ਸੋਹਣਾ ਕੋਈ ਵੀ ਤੁਸੀਂ ਜਿਹੜਾ ਸੂਟ ਬੁੱਕ ਕਰਨ ਲਈ ਆਪਣੇ ਦਿੱਤੇ ਹੋਏ ਨੰਬਰਾਂ ਤੇ ਆਰਡਰ ਕਰਕੇ ਕੋਈ ਵੀ ਸੂਟ ਦੀ ਆਨਲਾਈਨ ਬੁਕਿੰਗ ਕਰਕੇ ਆਪਣੇ ਘਰ ਤੱਕ ਜਿਹੜਾ ਮੰਗਵਾ ਸਕਦੇ ਹੋ। ਤੇ ਚਲੋ ਜੀ, ਇੱਥੇ ਆਪਣੀਆਂ ਵਾਹਵਾ ਬਹੁਤ ਸਾਰੀਆਂ ਭੈਣਾਂ ਨੇ ਜੋ ਕਿ ਆਪਣਾ ਅਲੱਗ-ਅਲੱਗ ਤੋਂ ਸਮਾਨ ਲੈ ਕੇ ਆਏ ਆ, ਸਾਰੀਆਂ ਨਾਲ ਇੱਕ ਇੱਕ ਕਰਕੇ ਮਿਲਾਵਾਂਗੇ ਤੇ ਬਣੇ ਰਹੋ ਵੀਡੀਓ ਤੇ ਐਂਡ ਤੱਕ। Thank you ਵੀਰੇ।
Thank you.
ਸਤਿ ਸ਼੍ਰੀ ਅਕਾਲ ਵੀਰੇ, ਹੋਰ ਦੱਸੋ ਕੀ ਹਾਲ ਹੈ?
ਬਹੁਤ ਵਧੀਆ ਜੀ।
ਲਓ, ਅਗਲੀ ਵਾਰ ਤੁਸੀਂ ਗੁੱਸੇ ਹੋਏ ਸੀ, ਲਓ ਸਪੈਸ਼ਲ ਤੁਹਾਡੀ ਵੀਡੀਓ ਬਣਾਵਾਂਗੇ, ਦਿਖਾਓ।
ਨਹੀਂ, ਉਹ ਐਕਚੁਅਲੀ ਇਹ ਜ਼ਰੂਰੀ ਹੁੰਦਾ ਹੈ ਕਿ ਸਾਨੂੰ ਹਨਾ ਇਨਫੋਰਮ ਕਰਨਾ।
ਹਾਂਜੀ ਹਾਂਜੀ।
Welcome, ਕੋਈ ਨਹੀਂ, ਚਾਹ ਪਾਣੀ ਪੀਓ ਆਰਾਮ ਨਾਲ, ਨਾਲੇ ਦੇਖੋ ਸਾਰਾ ਕੁਝ ਹੈ ਨਾ।
ਲਓ ਜੀ, ਦੂਸਰੀ ਸਟਾਲ ਆ ਆਪਣੀ ਇਹ ਭੈਣ ਦੀ।
ਹਾਂਜੀ, ਸਾਦਕ ਵਰਲਡ ਵਾਈਡ।
ਲਓ ਜੀ, ਇਹਨਾਂ ਦੀ ਕਲੈਕਸ਼ਨ ਚੈੱਕ ਕਰੋ, ਬਹੁਤ ਪਿਆਰੀ ਕਲੈਕਸ਼ਨ ਹੈ। ਲਓ ਜੀ, ਦੱਸਣਾ ਚਾਹੋਗੇ ਕੀ ਕੁਝ ਲੈ ਕੇ ਆਏ ਹੋ?
ਹਾਂਜੀ, ਆਪਾਂ hand embroidery and machine embroidery, specially needle embroidery ਦੇ ਵੀ ਸੂਟਸ ਅਵੇਲੇਬਲ ਨੇ ਆਪਣੇ ਕੋਲੇ।
ਓਕੇ, ਠੀਕ ਹੈ।
ਹੈਂਡ ਪੇਂਟ ਦੇ ਸੂਟਸ ਅਵੇਲੇਬਲ ਨੇ ਆਪਣੇ ਕੋਲੇ।
ਓਕੇ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਵੈਸੇ ਪਲਾਟ ਪਿੰਡੂ ਆਨਲਾਈਨ ਕੰਮ ਕਰ ਰਹੇ ਹਾਂ।
ਓਕੇ। ਲਓ ਜੀ, ਇਹ ਕੁਛ ਆਏ ਆ ਪ੍ਰੋਡਕਟ ਜੀ ਨੇ ਹਨਾ। ਬਾਕੀ ਤੁਹਾਨੂੰ ਤੁਰ ਫਿਰ ਕੇ ਦਿਖਾਵਾਂਗੇ। ਅੱਜ ਕਿਸੇ ਨਾਲ ਜਿਹੜਾ ਕਿਸੇ ਨਾਲ ਗੱਲ ਨਹੀਂ ਕਰਾਵਾਂਗੇ, ਕਿਉਂਕਿ ਭੈਣਾਂ ਗੁੱਸਾ ਕਰਦੀਆਂ ਬਾਅਦ ਵਿੱਚ, ਸਾਡੀ ਵੀਡੀਓ ਨਹੀਂ ਲਈ, ਸਾਡੀ ਨਹੀਂ ਲਈ। ਅੱਜ ਸਿਰਫ ਤੁਹਾਨੂੰ ਆਪਾਂ ਸਮਾਨ ਦਿਖਾਵਾਂਗੇ, ਤੁਹਾਨੂੰ ਪਤਾ ਹੀ ਆਪਣੀ ਉਹੀ ਗੋਨਿਆਣਾ ਮੰਡੀ। ਤੇ ਲਓ ਜੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ। ਲਓ ਜੀ, ਇਹ ਆਪਣੀਆਂ ਫੇਰ ਭੈਣਾਂ ਕਿੱਥੋਂ? ਹਾਂਜੀ, ਮਹਿਮਾ ਸਰਜਾ ਤੋਂ। ਲਓ ਜੀ, ਉਹਦੇ ਵੀ ਆਪਾਂ ਇੱਥੇ ਇਕੱਠੇ ਹੋਏ ਸੀ ਤੇ ਅੱਜ ਵੀ ਆਪਾਂ ਇੱਥੇ ਇਕੱਠੇ ਹੋਏ ਆ। ਲਓ ਜੀ, ਸਾਰੀ ਵਿੰਟਰ ਤੇ ਲੱਗਦੀ ਆ ਆਪਣੀ ਭੈਣਾਂ ਦੀ ਕਲੈਕਸ਼ਨ। ਬਹੁਤ ਹੀ ਪਿਆਰਾ ਜਿਹਾ ਸੂਟ। ਲਓ ਜੀ, ਇਹ ਸੀਗੀ ਆਪਣੀ ਸਟਾਲ ਨੰਬਰ ਤਿੰਨ। ਤੇ ਲਓ ਜੀ, ਅੱਗੇ ਬਹੁਤ ਹੀ ਵਧੀਆ ਜਿਹੜਾ ਹੈਗਾ। ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ ਭੈਣ ਲੈ ਕੇ ਆਏ। ਪੁੱਛਦੇ ਆ ਕਿੱਥੋਂ ਆਏ ਆ। ਲਓ ਜੀ, ਚੈੱਕ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕਿੱਥੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ। ਅਸੀਂ ਜੱਤ।
ਜੈਤੋ ਤੋਂ, ਠੀਕ ਹੈ। ਕੀ ਕੁਛ ਲੈ ਕੇ ਆਏ ਹੋ?
ਇਹ ਸਾਡੇ ਸਾਰੇ ਬੀਡਸ ਨਾਲ ਬਣਾਈ ਹੋਈ ਕਲੈਕਸ਼ਨ ਹੈ, ਨੈਕ ਲਾਈਨ ਹੈ, ਬ੍ਰੈਸਲੇਟ ਹੈ ਤੇ ਐਂਕਲੇਟ ਹੈਗਾ, ਕੀਰਿੰਗ ਹੈ।
ਓਕੇ। ਤੇ ਪ੍ਰਾਈਜ਼ ਕਿੱਥੋਂ ਤੱਕ ਸ਼ੁਰੂ ਹੋ ਜਾਂਦਾ ਹੈ?
ਇਹ ਪੰਜਾਹ ਤੋਂ ਲੈ ਕੇ ਡੇਢ ਸੌ ਦੋ ਸੌ ਤੱਕ ਬਸ।
ਓਕੇ, ਲਓ ਜੀ, ਭੈਣ ਦੀ ਬਹੁਤ ਸੋਹਣੀ ਕਲੈਕਸ਼ਨ ਹੈ ਦੇਖੋ।
ਹੈਂਡਮੇਡ ਹੈ ਇਹ ਸਾਰੇ, ਹੱਥ ਨਾਲ ਬਣੇ ਹੋਏ।
ਓਕੇ, ਲਓ ਲਓ ਜੀ, ਭੈਣ ਜੈਤੋ ਤੋਂ ਆਈ ਹੈ, ਬਹੁਤ ਸੋਹਣੀ ਦੇਖੋ ਕਿੰਨਾ ਸਮਾਨ ਲੈ ਕੇ ਆਏ ਨੇ। ਲਓ ਜੀ, ਚੈੱਕ ਕਰ ਸਕਦੇ ਹੋ, ਆਨਲਾਈਨ ਡਿਲੀਵਰੀ।
ਹਾਂਜੀ।
ਹਾਂਜੀ, ਲਓ ਜੀ, ਭੈਣ ਨਾਲ ਕਿਤੇ ਵੀ ਤੁਸੀਂ ਕਨੈਕਟ ਕਰਕੇ ਜਿਹੜਾ ਮੰਗਵਾ ਸਕਦੇ ਹੋ। ਕਨੈਕਟ ਨੰਬਰ ਬੋਲ ਸਕਦੇ ਹੋ?
ਹਾਂਜੀ।
ਲਓ ਜੀ, ਤੇ ਆ ਭੈਣ ਦਾ ਕਨੈਕਟ ਨੰਬਰ, ਕੋਈ ਵੀ ਜਵੈਲਰੀ ਜਿਹੜੀ ਤੁਸੀਂ ਆਨਲਾਈਨ।
ਇੰਸਟਾਗ੍ਰਾਮ ਆਈਡੀ ਹੈ ਸਰ।
ਓਕੇ ਜੀ, ਓਕੇ। ਲਓ ਜੀ, ਤੇ ਅਸੀਂ ਆਪਣੀ ਤੀਜੀ ਚੌਥੀ ਸਟਾਲ ਅੱਗੇ ਆਪਾਂ ਦਿਖਾਉਣੇ ਹੋਰ, ਕਿਉਂਕਿ ਐਤਕੀ ਬਹੁਤ ਸੋਹਣਾ ਸੋਹਣਾ ਸਮਾਨ ਜਿਹੜਾ ਆਇਆ।
ਡੀਐਮ ਸਿੱਧਾ ਕਰ ਸਕਦੇ।
ਭੈਣਾਂ ਵੇਖੋ ਆਪਦੇ ਹੱਥ ਨਾਲ ਬਣੀਆਂ ਚੀਜ਼ਾਂ ਜ਼ਿਆਦਾ ਲੈ ਕੇ ਆਈਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਜੀ ਗਿੱਦੜਬਾਹਾ ਤੋਂ ਆ।
ਓਕੇ, ਕੀ ਲੈ ਕੇ ਆਏ ਹੋ?
ਹਾਂਜੀ। ਆ ਦੇਖੋ ਮੈਮ, ਇਹ ਮੇਰੇ ਹੱਥ ਦਾ, ਆਪਦੇ ਹੱਥ ਦੀਆਂ ਬਣਿਆ ਹੋਇਆ ਸਾਰਾ ਕੁਝ ਇਹ।
ਲਓ ਜੀ, ਨਵੀਆਂ ਨਵੀਆਂ ਚੀਜ਼ਾਂ ਦੇਖੋ।
ਹਾਂਜੀ, ਆ ਸਾਰੇ ਬੈਗਸ ਹੈ, ਇਹ ਮੇਰੇ ਆਪਦੇ ਹੱਥ ਦੇ ਤਿਆਰ ਕੀਤੇ ਹੋਏ ਆ।
ਓਕੇ, ਲਓ ਜੀ, ਪ੍ਰਾਈਜ਼ ਵੀਰੇ ਇੱਥੋਂ?
ਪ੍ਰਾਈਸ ਮੈਮ ਬਸ ਦੋ ਸੌ, ਢਾਈ ਸੌ, ਡੇਢ ਸੌ, ਸੌ, ਇਹਦੇ ਵਿੱਚ ਵਿੱਚ। ਇਹ ਕੋਈ ਜ਼ਿਆਦਾ ਪ੍ਰਾਈਸਸ ਨਹੀਂ ਹੈ। ਜਿਵੇਂ ਆਹ ਦੇਖੋ, ਜਿਵੇਂ ਆਹ ਨਵਰਾਤਰੀ ਕਰਕੇ ਹੋ ਗਏ, ਇਹਨਾਂ ਦਾ ਆਨਲਾਈਨ ਬਹੁਤ ਜ਼ਿਆਦਾ ਟ੍ਰੈਂਡ ਹੈ।
ਲਓ ਜੀ, ਲਓ ਜੀ, ਚੁਟਕੀ ਲੱਗੀ ਹੋਈ ਹੈ ਬਹੁਤ ਸੋਹਣੀ, ਦੇਖੋ ਆਪਣੀ ਚੋਟੀ ਤੇ ਵੇਅਰ ਕਰਨ ਨੂੰ।
ਹਾਂਜੀ, ਜਿਵੇਂ ਆਹ ਹੋ ਗਏ ਮੈਮ, ਆਹ ਵਾਲੇ, ਇਹ ਵੀ ਹੱਥ ਦੇ ਬਣੇ ਹੋਏ ਆ ਸਾਰੇ।
ਬਾਕੀ ਤੁਸੀਂ ਲਓ ਜੀ, ਲਓ ਜੀ, ਨਵੀਆਂ ਨਵੀਆਂ ਚੀਜ਼ਾਂ ਭੈਣ ਬਹੁਤ ਹੀ ਸੋਹਣਾ ਕੰਮ ਕਰਕੇ ਲੈ ਕੇ ਆਏ ਨੇ।
ਪ੍ਰਾਈਸ ਸਾਰਿਆਂ ਦੀ ਬਹੁਤ ਜੈਨੂਅਨ ਹੈ।
ਲਓ ਜੀ, ਸਾਰੀਆਂ ਚੀਜ਼ਾਂ ਜਿੱਥੇ ਆਪਾਂ ਗੱਲ ਕਰੀਏ ਤੇ ਸਾਰੀਆਂ ਹੱਥ ਦੀਆਂ ਬਣੀਆਂ ਹੋਈਆਂ ਨੇ ਜੀ। ਲਓ ਜੀ, ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਤੁਸੀਂ ਚੀਜ਼ ਜੇ ਸ਼ੌਕੀਨ ਹੋ ਇਹਨਾਂ ਚੀਜ਼ਾਂ ਦੇ ਤਾਂ ਤੁਸੀਂ ਜਿਹੜੀ ਭੈਣ ਨਾਲ ਆਨਲਾਈਨ ਬੁਕਿੰਗ ਕਰਕੇ ਕੋਈ ਵੀ ਚੀਜ਼ ਮੰਗਵਾ ਸਕਦੇ ਹੋ। ਲਓ ਜੀ, ਬਹੁਤ ਹੀ ਘੱਟ ਜੇ ਪ੍ਰਾਈਜ਼ ਵਿੱਚ ਹਰ ਇੱਕ ਚੀਜ਼ ਹੈ। ਲਓ ਵੀਰੇ, ਤੁਹਾਨੂੰ ਜੇ ਕਨੈਕਟ ਕਰਨਾ ਹੋਵੇ ਕਿਸੇ ਨੇ?
ਹਾਂਜੀ, nine zero four one seven six eight five eight four.
ਠੀਕ ਹੈ ਜੀ, thank you ਵੀਰੇ। ਲਓ ਜੀ, ਅਸੀਂ ਆਪਣੀ ਭੈਣ ਦੀ ਸੋਹਣੀ ਜਿਹੀ ਸਟਾਲ, ਬਹੁਤ ਹੀ ਪਿਆਰਾ ਪਿਆਰਾ ਸਮਾਨ, ਤੇ ਅਗਲੀ ਸਟਾਲ ਦੇਖੋ ਉਦੋਂ ਵੀ ਜ਼ਿਆਦਾ ਸੋਹਣੀ ਹੈ। ਇਹ ਵੀ ਭੈਣਾਂ ਹੈਂਡਮੇਡ ਦਾ ਕੰਮ ਲੈ ਕੇ ਆਈਆਂ ਨੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇੱਕ ਜਿਹੜੀ ਵੀਡੀਓ ਪਿਕਚਰ ਸੈਂਡ ਕਰ ਲਈਏ। ਲਓ ਜੀ, ਲਓ ਜੀ, ਪਤਾ ਤਾਂ ਹੈ ਨਹੀਂ ਵੀ ਇਹ ਕੀ ਚੀਜ਼ ਆ, ਆਪਾਂ ਭੈਣ ਵਰਗਿਆਂ ਨੂੰ ਪੁੱਛ ਕੇ ਦੱਸਦੇ ਆਂ ਵੀ ਕੀ ਲੈ ਕੇ ਆਏ ਨੇ, ਕਿਉਂਕਿ ਇਹ ਵਾਲੀ ਚੀਜ਼ ਆਪਾਂ ਪਹਿਲੀ ਵਾਰ ਦੇਖੀ ਹੈ। ਸ਼ਾਇਦ ਡੋਰੀਆਂ ਲੱਗ ਰਹੀਆਂ ਨੇ। ਲਓ ਜੀ, ਇਹ ਚੈੱਕ ਕਰੋ, ਬਹੁਤ ਪੁਰਾਣੇ ਸਮਿਆਂ ਦੇ ਜਿਹੜੇ ਆਪਾਂ ਜਿਨ੍ਹਾਂ ਨੂੰ ਇੰਨੂ ਕਹਿੰਦੇ ਹੁੰਦੇ ਸੀ, ਉਹ ਵਾਲੀਆਂ ਚੀਜ਼ਾਂ ਨੇ। ਜ਼ਿਆਦਾਤਰ ਜਿਹੜੀ ਜਾਗੋ ਦੇ ਥੱਲੇ ਆਪਣੇ ਯੂਜ਼ ਹੁੰਦੀਆਂ ਨੇ। ਲਓ ਜੀ, ਤੇ ਫਿਰ ਭੈਣ ਪੱਖੀਆਂ ਦੀ ਸਟਾਲ ਲੈ ਕੇ ਆਈ ਹੈ, ਬਹੁਤ ਹੀ ਪਿਆਰੀਆਂ ਪਿਆਰੀਆਂ ਦੇਖੋ ਪੱਖੀਆਂ ਲੈ ਕੇ ਆਏ ਨੇ। ਲਓ ਜੀ, ਲਓ ਜੀ, ਬਹੁਤ ਸੋਹਣਾ ਕੰਮ ਹੈ ਭੈਣ ਦਾ। ਕਿਸੇ ਨੇ ਆਪਣੀਆਂ ਬੇਟੀਆਂ ਲਈ ਕੋਈ ਵੀ ਚੀਜ਼ ਆਰਡਰ ਕਰਨੀ ਹੋਵੇ ਤਾਂ ਜਿਹੜਾ ਤੁਸੀਂ ਇਸ ਤਰ੍ਹਾਂ ਦਾ ਮੰਗਵਾ ਸਕਦੇ ਹੋ। ਲਓ ਜੀ, ਬਹੁਤ ਸੋਹਣਾ ਸਮਾਨ ਹੈ ਭੈਣ ਦਾ। ਲਓ ਜੀ, ਹੱਥ ਦਾ ਬਣਾ। ਲਓ ਜੀ, ਘੱਗਰੇ ਵੀ ਭੈਣ ਬਣਾ ਕੇ ਲਿਆਏ ਨੇ।
ਤੇ ਬਾਕੀ ਜਾਗੋ ਲਈ ਬਹੁਤ ਸੋਹਣੀ ਚੀਜ਼ ਹੈ।
ਨਾਲੇ ਹੋ ਗਏ।
ਲਓ ਹੈਂਡਮੇਡ। ਲਓ ਜੀ, ਕਿੱਥੋਂ ਆਏ ਹੋ ਜੀ?
ਅਸੀਂ ਮੌੜ ਨਾਭਾ ਪਿੰਡ ਤੱਪਾ ਮੰਡੀ ਤੋਂ।
ਓਕੇ, ਤੇ ਇਹ ਆਪਣੇ ਹੱਥ ਨਾਲ ਬਣਾਉਣੇ ਹੋ?
ਹਾਂਜੀ, ਅਸੀਂ ਹੱਥੀਂ ਤਿਆਰ ਕਰਦੇ ਹਾਂ, ਸਾਰੇ ਕਰਦੇ ਹਾਂ।
ਆਨਲਾਈਨ ਡਿਲੀਵਰੀ ਕਰਦੇ ਹੋ? ਤੇ ਕਿੱਥੋਂ ਕੁ ਤੱਕ ਰੇਂਜ ਸ਼ੁਰੂ ਹੋ ਜਾਂਦੀ ਹੈ?
ਆਪਣੇ ਕੋਲੇ ਦੇਖੋ ਦੋ ਸੌ ਦਾ ਇਹਨੂੰ ਆ ਜੀ, ਪੰਜ ਸੌ ਦਾ ਇਹਨੂੰ ਆਗਾ, ਪਰਾਂਦੀ ਹੈਗੀ ਚਾਰ ਸੌ ਪੰਜ ਸੌ ਤੋਂ ਲੈ ਕੇ ਆਪਣੇ ਕੋਲ ਪੰਦਰਾਂ ਸੌ ਤੱਕ, ਦੋ ਹਜ਼ਾਰ ਤੱਕ, ਜੋ ਵੀ ਕਸਟਮਰ ਦੀ ਮੁਤਾਬਕ ਆਪਾਂ ਤਿਆਰ ਕਰਦੇ ਹਾਂ।
ਓਕੇ ਓਕੇ, ਲਓ ਜੀ,
ਇਹ ਸਾਡਾ ਸਾਰਾ ਹੈਂਡਮੇਡ ਕੰਮ ਹੈ ਜੀ।
ਲਓ ਜੀ,
ਕੱਟ ਲੈ।
ਲਓ ਜੀ, ਇਹ ਆਪਣੀ ਭੈਣ ਦਾ ਕਾਰਡ ਹੈਗਾ ਚੀਮਾ ਸੱਭਿਆਚਾਰਕ ਦੁਕਾਨ ਦੇ ਨਾਮ ਤੇ। ਲਓ ਜੀ, ਪ੍ਰਵਿੰਦਰ ਕੌਰ ਭੈਣ ਦਾ ਨਾਮ ਹੈ ਤੇ ਪਿੰਡ ਮੌੜ ਨਾਭਾ ਬਰਨਾਲਾ ਤੋਂ ਇਹ ਆਪਣੀ ਸਟਾਲ ਇੱਥੇ ਲਗਾਈ ਹੈ ਇਹਨਾਂ ਨੇ ਗੋਨਿਆਣਾ ਮੰਡੀ। ਤੇ ਲਓ ਜੀ, ਭੈਣ ਨਾਲ ਕਨੈਕਟ ਕਰਕੇ ਤੁਸੀਂ ਕੋਈ ਵੀ ਚੀਜ਼ ਜਿਹੜੀ ਆਰਡਰ ਕਰ ਸਕਦੇ ਹੋ। Thank you. ਆਪਣੇ ਬਲਾੜ ਵਿੰਜੂ ਵਾਲੇ। ਹੋਰ ਦੱਸੋ ਕਿਵੇਂ ਹੋ? ਲਓ ਜੀ, ਕੀ ਕੁਛ ਲੈ ਕੇ ਆਏ ਹੋ?
ਜੁੱਤੀਆਂ ਦੀ ਸਾਢੇ ਤਿੰਨ ਸੌ ਦੀ ਰੇਂਜ
ਸਤਿ ਸ਼੍ਰੀ ਅਕਾਲ।
ਲਿਪਸਟਿਕ ਸੌ ਰੁਪਏ ਮੈਰਿਡ ਲਈ
ਵਧੀਆ ਵਧੀਆ। ਲਓ ਜੀ,
ਲਿਪਸਟਿਕ ਸੌ ਰੁਪਏ ਦੀ ਆ, ਪੰਜਾਹ ਰੁਪਏ ਦੀ, ਰੋਡ ਬੈਂਡ ਪੰਜਾਹ ਰੁਪਏ ਤੱਕ।
ਲਓ ਜੀ, ਇੱਥੇ ਆਪਣੇ ਵਰਤਾਂ ਵਾਸਤੇ ਬਹੁਤ ਸੋਹਣੀ ਚੀਜ਼ ਭੈਣ ਅੱਗੇ ਲੈ ਕੇ ਆਏ ਨੇ। ਬਾਕੀ ਇਹਨਾਂ ਦੀਆਂ ਵੀਡੀਓ ਜਿਹੜੀ ਅਪਲੋਡ ਹੁੰਦੀਆਂ ਰਹਿੰਦੀਆਂ, ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਇਹ ਲੈ ਕੇ ਆਉਂਦੇ ਰਹਿੰਦੇ ਨੇ। ਲਓ ਜੀ, ਇਹ ਫੈਸ਼ਨ ਕੈਂਪ ਵਾਲੇ ਬਹੁਤ ਹੀ ਸੋਹਣਾ ਸਮਾਨ। ਲਓ ਜੀ, ਇਹ ਵਾਲੀ ਚੀਜ਼ ਆਪਾਂ ਨੂੰ ਵਧੀਆ ਲੱਗੀ।
ਟੈਬ ਵੀ ਦੇ ਸਕਦੇ ਆ, ਜੋ ਕੋਈ ਹਸਬੈਂਡ ਆਪਣੀ ਵਾਈਫ ਨੂੰ ਗਿਫਟ ਦੇ ਸਕਦਾ ਹੈ।
ਓਕੇ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰੋ, ਬਹੁਤ ਹੀ ਸੋਹਣਾ ਸਮਾਨ ਭੈਣਾਂ ਦਾ। ਤੇ ਜੇ ਆਪਾਂ ਇਹਦੀ ਰੇਂਜ ਦੀ ਗੱਲ ਕਰੀਏ?
ਰੇਂਜ ਆਪਦੀ ਮਰਜ਼ੀ ਨਾਲ ਕਸਟਮਾਈਜ਼ ਜਿੰਨਾ ਮਰਜ਼ੀ, ਪੰਦਰਾਂ ਸੌ ਦੋ ਹਜ਼ਾਰ ਤੱਕ।
ਓਕੇ, ਲਓ ਜੀ, ਕਈ ਜ਼ਿਆਦਾ ਕਲਰ ਇਹ 'ਚ ਮਿਲ ਜਾਣਗੇ ਤੁਹਾਨੂੰ। ਤੇ ਚਲੋ ਜੀ, ਅੱਗੇ ਆਪਾਂ ਹੋਰ ਬਸ ਐਤਕੀ ਸੂਟਾਂ ਦਾ ਥੋੜਾ ਜਿਹਾ ਕੰਮ ਘੱਟ ਹੈ ਤੇ ਐਤਕੀ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਆਈਆਂ ਨੇ। ਲਓ ਜੀ, ਲਓ ਜੀ, ਬਹੁਤ ਹੀ ਪਿਆਰੇ ਪਿਆਰੇ ਬੈਂਗਲ ਨੇ ਤੇ ਬਾਕੀ ਬਹੁਤ ਹੀ ਜ਼ਿਆਦਾ ਸੋਹਣੇ ਭੈਣ ਇੱਥੇ ਜਿਹੜਾ ਜੁਐਲਰੀ ਦਾ ਸਮਾਨ ਲੈ ਕੇ ਆਏ ਨੇ। ਲਓ ਜੀ, ਬਰਥਡੇ ਸਪੈਸ਼ਲ ਵਾਸਤੇ ਭੈਣ ਬਹੁਤ ਸੋਹਣੀਆਂ ਜਿਹੜੀਆਂ ਆਪਣੀਆਂ ਇਹ ਵਾਲੀਆਂ ਪਲੇਟਾਂ ਲੈ ਕੇ ਆਏ ਨੇ। ਲਓ
ਨਾਲੇ ਦੇਖ ਲਾ ਬਸ ਕਿਹੜਾ ਇਹ ਤਾਂ ਸੌ ਰੁਪਏ।
ਲਓ ਜੀ, ਇਹ ਵੀ ਸਟਾਲ ਜਿਹੜੀ ਆਪਣੀ ਸੂਟਾਂ ਤੇ ਲੱਗੀ ਹੋਈ ਆ।
ਤਾਂ ਹੀ ਨਾ ਕਿ ਕਾਹਦੀ ਫਿਰ ਟਾਈਮ ਲੱਗੂ ਨਾ।
ਲਓ ਜੀ, ਇਹ ਭੈਣ ਲੈ ਕੇ ਆਏ ਨੇ ਬਹੁਤ ਹੀ ਪਿਆਰੇ ਪਿਆਰੇ ਕੋਟੀਆਂ ਸਲਵਾਰਾਂ ਦੀ ਸਟਾਲ।
ਕਿੰਨੇ ਟਾਈਮ ਹੋ ਜਾ ਕੇ ਆਈ
ਤੇ ਇਹਨਾਂ ਕੋਲੇ ਦੁਪੱਟੇ ਵੀ ਨੇ ਕਾਫੀ ਤਰ੍ਹਾਂ ਦੇ ਬਾਕੀ। ਤੇ ਲਓ ਜੀ, ਇੱਧਰ ਭੈਣ ਵਰਗਿਆਂ ਨੇ ਬਹੁਤ ਸੋਹਣੇ ਸੂਟ ਲਗਾਏ ਹੋਏ ਨੇ, ਪਰ ਆਪਾਂ ਅੱਜ ਏਦਾਂ ਹੀ ਦਿਖਾਵਾਂਗੇ, ਕਿਸੇ ਨਾਲ ਗੱਲਬਾਤ ਨਹੀਂ ਕਰਾਂਗੇ ਕਿਉਂਕਿ ਟਾਈਮ ਬਹੁਤ ਜ਼ਿਆਦਾ ਘੱਟ ਆ ਆਪਣੇ ਕੋਲੇ। ਲਓ ਜੀ, ਚੈੱਕ ਕਰੋ ਹੋਰ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ। ਲਓ ਜੀ, ਸ਼ਾਇਦ ਇਹ ਦੀਵਾਰ ਤੇ ਲਗਾਉਣ ਵਾਸਤੇ ਆ ਨਾ। ਓਕੇ, ਲਓ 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 ਜੀ, ਬਹੁਤ ਹੀ ਸੋਹਣੀ ਜਿਹੜੀ ਹੱਥ ਦੇ ਨਾਲ ਭੈਣ ਨੇ ਕੋਈ ਚੀਜ਼ ਬਣਾਈ ਹੈ ਤੇ ਰੇਂਜ ਵੀ ਇਹਨਾਂ ਨੇ ਇੱਥੇ ਜਿਹੜੀ ਮੇਅਰ ਕੀਤੀ ਹੋਈ ਹੈ। ਲਓ ਜੀ, ਆਪਣੇ ਨਵੇਂ ਨਵੇਂ ਘਰਾਂ ਵਿੱਚ ਸਜਾਉਣ ਦੇ ਲਈ ਬਹੁਤ ਸੋਹਣੀ ਚੀਜ਼ ਹੈ। ਲਓ ਜੀ, ਲਓ ਜੀ, ਇੱਥੇ ਭੈਣ ਆਪਦੇ ਹੱਥ ਦਾ ਜਿਹੜਾ ਇਹ ਚੀਜ਼ਾਂ ਬਣਾਈਆਂ ਨੇ, ਇਹ ਲੈ ਕੇ ਆਏ ਨੇ। ਲਓ ਜੀ, ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰੀਆਂ ਪਿਆਰੀਆਂ ਚੀਜ਼ਾਂ। ਵੀਰੇ, ਇਹਨਾਂ ਦੀ ਰੇਂਜ ਦੀ ਗੱਲ ਕਰੀਏ? ਅੱਛਾ, ਓਕੇ। ਲਓ ਵੀਰੇ, ਬੱਚਿਆਂ ਦੇ ਪਾਉਣ ਲਈ ਬਹੁਤ ਸੋਹਣੀਆਂ ਚੀਜ਼ਾਂ ਭੈਣ ਲੈ ਕੇ ਆਏ ਨੇ ਇੱਥੇ ਤੇ ਹੱਥ ਦੇ। ਲਓ ਜੀ, ਕਿਹੜੀ ਜਗ੍ਹਾ ਤੋਂ ਜੀ? ਪਿੰਡ ਬਾਟ, ਜ਼ਿਲ੍ਹਾ ਬਠਿੰਡਾ ਤੋਂ ਆਏ ਆ ਭੈਣ ਆਪਣੀ ਸਟਾਲ ਲੈ ਕੇ। ਤੇ ਲਓ ਜੀ, ਜਾਂਦੇ ਹੋਏ ਬੱਚੇ ਵਾਸਤੇ ਕੁਝ ਲੈ ਕੇ ਚੱਲਾਂਗੇ ਇਹਨਾਂ ਤੋਂ। ਪਹਿਲਾਂ ਵੀਡੀਓ ਬਣਾ ਕੇ। ਬਹੁਤ ਸੋਹਣੀ ਚੀਜ਼ ਲੱਗੀ ਭੈਣ ਕੋਲੇ। ਲਓ ਜੀ, ਤੇ ਲਓ ਜੀ, ਅੱਜ ਸੂਟਾਂ ਦਾ ਥੋੜਾ ਜਿਹਾ ਕੰਮ ਘੱਟ ਹੈ ਤੇ ਅੱਜ ਇਹ ਵਾਲੀਆਂ ਚੀਜ਼ਾਂ ਥੋੜੀਆਂ ਜਿਹੀਆਂ ਜ਼ਿਆਦਾ ਆਈਆਂ ਨੇ, ਇਸ ਲਈ ਕੱਪੜੇ ਦੀਆਂ ਸਟਾਲਾਂ ਬਹੁਤ ਜ਼ਿਆਦਾ ਘੱਟ ਨੇ। ਤੇ ਲਓ ਜੀ, ਇਹ ਬਾਈ ਕੋਈ ਨਵੀਂ ਜਿਹੀ ਚੀਜ਼ ਲੈ ਕੇ ਆਏ ਨੇ ਜੀ ਮੈਂ।
ਅਤਰ ਹੈ ਜੀ, ਅਤਰ ਅਤਰ ਪਰਫਿਊਮ ਦੁਬਈ ਤੋਂ।
ਅੱਛਾ, ਠੀਕ ਹੈ। ਲਓ ਜੀ,
कैसे दिया देखने से मैंने पहना हुआ है ना, रेगुलर पहन के।
ਤੇ ਲਓ ਜੀ, ਫੇਰ ਅੱਗੇ ਜਿਹੜੀ ਜਵੈਲਰੀ ਸਟਾਲ ਲੱਗੀ ਹੋਈ ਹੈ।
ਚੀਜ਼ ਬਹੁਤ ਸੋਹਣੀ ਹੈ।
ਲਓ ਜੀ, ਮਹਿੰਗੇ ਮਹਿੰਗੇ ਜਿਹੜੇ ਬਹੁਤ ਜ਼ਿਆਦਾ ਸੋਹਣੇ।
ਇਹ ਨਾ ਇਹਦੀ ਇਹੀ ਹੈ, ਅਠਾਰਾਂ ਕੈਰੇਟ ਗੋਲਡ ਪਲੇਟਿੰਗ ਹੈ। ਇਹ ਸਾਈਜ਼ ਵੱਡੇ ਹੈ ਵੀਰੇ, ਇਹ ਤੁਹਾਡੇ ਸਾਈਜ਼ ਦੇ ਆ ਨਹੀਂ। ਇੱਕ ਤਾਂ ਆਹ ਡਿਜ਼ਾਈਨ ਮਿਲੂਗਾ ਇਹਦੇ 'ਚ, ਠੀਕ ਹੈ? ਇੱਕ ਆਹ ਡਿਜ਼ਾਈਨ ਹੈ। ਇਹ ਇਹ ਅੱਛਾ ਲੱਗ ਰਿਹਾ। ਇਹ ਆਏ ਤੁਹਾਡੇ ਵਰਗੇ ਸਾਈਜ਼ ਦੇ ਵਾਸਤੇ ਹੈ। ਫਿਟਿੰਗ ਵੀ ਤਾਂ ਮੈਟਰ ਕਰਦੀ ਹੈ ਨਾ, ਪਤਾ ਕੀ ਹੈ, ਫਿਟਿੰਗ ਵੀ ਮੈਟਰ ਕਰਦੀ ਹੈ।
ਹਾਂ, ਹਾਂ, ਬਹੁਤ ਸੋਹਣਾ ਜਵੈਲਰੀ ਦਾ ਸਮਾਨ ਲੈ ਕੇ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਅਸੀਂ ਬਠਿੰਡਾ ਤੋਂ ਆਏ ਹਾਂ ਮੈਮ।
ਲਓ, ਬਠਿੰਡਾ ਲੋਕਲ ਤੋਂ।
ਹਾਂਜੀ, ਆਪਣੀ ਫਰਮ ਦਾ ਨਾਮ ਹੈ ਡੈਜ਼ਲ ਡੀਵਾ ਫੈਸ਼ਨ ਜੁਐਲਰੀ।
ਹਾਂਜੀ, ਓਕੇ ਓਕੇ।
ਮੇਰਾ ਨਾਮ ਹੈ ਰਿਤਿਕਾ। ਤੇ ਆਪਣੇ ਕੋਲੇ ਹਰ ਤਰ੍ਹਾਂ ਦੀ ਜੁਐਲਰੀ ਹੁੰਦੀ ਹੈ। ਕਰਵਾ ਕਲੈਕਸ਼ਨ ਭਰਪੂਰ ਆਪਣੇ ਕੋਲੇ ਹੈਗਾ। ਤੁਸੀਂ ਆਓ, ਦੇਖੋ, ਆਪਾਂ ਸੇਲ ਲਾਈ ਹੋਈ ਹੈ।
ਤੇ ਜੇ
ਇੰਨੀ ਹੈਵੀ ਹੈਵੀ ਈਅਰਿੰਗਸ ਆਪਾਂ ਦੋ ਦੋ ਸੌ ਚ ਸੇਲ ਲਗਾਈ ਹੋਈ ਹੈ ਸਿਰਫ ਕਰਵਾ ਕਰਕੇ।
ਓਕੇ ਜੀ।
ਠੀਕ ਹੈ ਜੀ। ਬਾਕੀ
ਲਓ ਜੀ, ਇਹ ਚੀਜ਼ ਆਪਾਂ ਨੂੰ ਵਧੀਆ ਵੇਖਣ ਨੂੰ ਮਿਲੀ, ਕਿਉਂਕਿ ਜਿੱਥੇ ਮਹਿੰਗੀਆਂ ਸਟਾਲਾਂ ਲੱਗਦੀਆਂ ਨੇ ਤੇ ਇੱਥੇ ਭੈਣ ਬਹੁਤ ਸੋਹਣੀ ਆਫਰ ਲੈ ਕੇ ਆਏ ਨੇ ਆਪਣੇ ਲਈ। ਹਾਂ,
ਇਸ ਤੋਂ ਇਲਾਵਾ ਦੇਖੋ, ਸਾਡੇ ਕੋਲ ਸਾਰੀ ਇਹ ਐਂਟੀ ਟਾਰਨਿਸ਼ ਵਾਟਰਪ੍ਰੂਫ ਜੁਐਲਰੀ ਹੈ। ਜਿਵੇਂ ਰੈਗੂਲਰ ਬੇਸਿਸ ਤੇ ਜਿਵੇਂ ਮਰਜ਼ੀ ਪਾਓ, ਖਰਾਬ ਨਹੀਂ ਹੁੰਦੀ।
ਓਕੇ।
ਇੱਕ ਦੀ ਐਗਜ਼ਾਮਪਲ ਹੈ, ਮੈਂ ਰੈਗੂਲਰ ਬੇਸਿਸ ਤੇ ਪਾਉਂਦੀ ਹਾਂ।
ਲਓ
ਇਹਨੂੰ ਕੁਛ ਨਹੀਂ ਹੋਣਾ। ਅਠਾਰਾਂ ਕੈਰਟ ਗੋਲਡ ਪਲੇਟਿੰਗ ਇਹ ਬ੍ਰੇਸਲੇਟਸ ਨੇ ਤੇ ਬੈਂਗਲਸ ਨੇ। ਤੁਸੀਂ ਕੁਆਲਿਟੀ ਚੈੱਕ
ਲਓ ਜੀ, ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਕਿਉਂਕਿ ਬਹੁਤ ਸੋਹਣਾ ਸਮਾਨ ਜਿਹੜਾ ਇਹ।
ਆ ਦੇਖੋ, ਤੁਸੀਂ ਇਹਦੀ ਕੁਆਲਿਟੀ ਦੇਖੋ, ਪਲੇਟਿੰਗ ਚੈੱਕ ਕਰੋ।
ਲਓ ਜੀ, ਜਵੈਲਰੀ ਲੈ ਕੇ ਆਏ ਨੇ।
ਬਾਜੂ ਹੈ ਜਿਹੜੇ ਵਰਕ ਵੀ ਹੈ ਨਾਲ।
ਤੇ ਲਓ ਜੀ, ਜੇ ਗੱਲ ਵੀਰੇ ਕਰਕੇ ਆਪਾਂ ਆਨਲਾਈਨ ਦੀ, ਆਨਲਾਈਨ ਭੇਜ ਦਿਓ।
ਇਹ ਹੈਗਾ। ਹਾਂਜੀ ਹਾਂਜੀ, ਸਾਡੇ ਵਰਲਡ ਵਾਈਡ ਸ਼ਿਪਿੰਗ ਹੈਗੀ ਹੈ।
ਓਕੇ
ਜਦੋਂ ਮਰਜ਼ੀ ਤੁਸੀਂ ਸਾਡੇ ਨੰਬਰ ਤੇ ਆਰਡਰ ਕਰ ਸਕਦੇ ਹੋ ਤੇ ਤੁਸੀਂ ਸਾਨੂੰ ਆਰਡਰ ਕਰੋਗੇ ਤੇ ਇੱਕ ਦਿਨ ਦੇ ਅੰਦਰ ਅੰਦਰ, ਬਾਕੀ ਡਿਸਟੈਂਸ ਤੇ ਡਿਪੈਂਡ ਕਰਦਾ ਹੈ, ਤੁਹਾਨੂੰ ਨੈਕਸਟ ਡੇ ਚੀਜ਼
ਓਕੇ। ਲਓ ਵੀਰੇ, ਆਪਣਾ ਕਨੈਕਟ ਨੰਬਰ ਦਿਖਾ ਸਕਦੇ ਹੋ?
ਹਾਂਜੀ, ਸਾਡਾ ਕੰਟੈਕਟ ਨੰਬਰ ਹੈਗਾ ਜੀ। ਇਹ ਸਾਡਾ ਵਿਜ਼ਿਟਿੰਗ ਕਾਰਡ ਹੈ। ਸਾਡਾ ਇੰਸਟਾਗ੍ਰਾਮ ਤੇ ਵੀ ਅਕਾਊਂਟ ਹੈਗਾ ਡੈਜ਼ਲ ਡੀਵਾ ਫੈਸ਼ਨ ਦੇ ਨਾਮ ਤੇ।
ਲਓ, ਓਕੇ ਜੀ।
ਇਹ ਸਾਡਾ ਲੋਗੋ ਹੈ ਤੇ ਸਾਡਾ ਫੋਨ ਨੰਬਰ ਹੈਗਾ ਜੀ, ਦੇਖੋ, ਸੱਤਰ ਅੱਠ ਸੱਤਰ ਅੱਠ ਪਝੱਤਰ ਇਕੱਤੀ ਤਿੰਨ ਸਤਾਰਾਂ।
ਲਓ ਜੀ, ਕੋਈ ਵੀ ਮੇਰੀ ਭੈਣ ਨੇ ਜੇ ਕੋਈ ਵੀ ਚੀਜ਼ ਦੇਖੋ ਆਰਡਰ ਕਰਨੀ ਤਾਂ ਤੁਸੀਂ ਸਿੱਧਾ ਜਿਹੜਾ ਨੰਬਰ ਤੇ ਕਨੈਕਟ ਕਰਕੇ ਇਹਨਾਂ ਨਾਲ ਗੱਲਬਾਤ ਕਰਕੇ ਕੋਈ ਵੀ ਚੀਜ਼ ਜਿਹੜੀ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। Thank you ਵੀਰੇ।
Thank you so much, ma'am.
ਲਓ ਵੀਰੇ, ਸਤਿ ਸ਼੍ਰੀ ਅਕਾਲ ਵੀਰੇ, ਕਿਹੜੀ ਜਗ੍ਹਾ ਤੋਂ ਆਏ?
ਮਹਿਮਾ ਸਰਜਾ ਜੀ, ਮਹਿਮਾ ਸਰਜਾ।
ਕਿੱਥੋਂ? ਅੱਛਾ, ਮਹਿਮਾ ਸਰਜਾ। ਲਓ ਜੀ, ਆਪਣੇ ਲਾਗੇ ਦੇ ਨੇ। ਬਾਕੀ ਭੈਣ ਆਪਾਂ ਕੋਟ ਨੱਥਾ ਸਿੰਘ ਵਾਲੇ। ਲਓ ਜੀ, ਨੀਡਲ ਵਰਕ ਦੇ ਬਹੁਤ ਪਿਆਰੇ ਪਿਆਰੇ ਸੂਟ। ਹਾਂਜੀ, ਕੀ ਕੁਛ ਲੈ ਕੇ ਆਓ ਅੱਜ ਦੀ ਕਲੈਕਸ਼ਨ ਦੇ ਵਿੱਚ?
ਹਾਂਜੀ, ਨੀਡਲ ਵਰਕ ਹੈ, ਪੇਂਟ ਹੈ, ਫੋਇਲ ਪੇਂਟ ਆ ਗਿਆ।
ਹਾਂਜੀ, ਓਕੇ। ਲਓ ਜੀ, ਵੈਲਵਟ ਤੇ ਬਹੁਤ ਵਧੀਆ ਚੀਜ਼ ਲੈ ਕੇ ਆਏ ਆ।
ਹਾਂਜੀ, ਤੇ ਸ਼ੈਡੋ ਵਰਕ ਆ ਗਿਆ।
ਲਓ ਜੀ, ਲਓ ਜੀ, ਇੱਥੇ ਨਾ ਆਪਾਂ ਨੂੰ ਨਵੀਂ ਜੀ ਚੀਜ਼ ਦੇਖਣ ਨੂੰ ਮਿਲੀ, ਦੇਖੋ ਵੈਲਵਟ ਦੇ ਉੱਪਰ। ਲਓ ਜੀ, ਫੈਂਡੀ ਸਿਲਕ ਹੈ।
ਹਾਂਜੀ ਹਾਂਜੀ।
ਲਓ ਜੀ, ਤੇ ਜੇ ਭੈਣੇ ਗੱਲ ਕਰੀਏ ਰੇਂਜ ਦੀ?
ਰੇਂਜ ਹਾਂਜੀ ਦੀ ਇਹਦਾ ਹੈਗਾ ਜਿਵੇਂ ਤੇਰਾਂ ਸੌ ਰੁਪਏ।
ਓਕੇ,
ਹਾਂਜੀ, ਇਹਦੇ ਨਾਲ ਵਿਦ ਸਟਾਲ ਹੈ। ਇਹ ਹੈਗਾ ਚੌਵੀ ਸੌ, ਸਟਾਲ ਵੀ ਕੀਤਾ ਹੋਇਆ ਆਪਾਂ।
ਠੀਕ ਹੈ। ਬਾਕੀ ਵੈਲਵਟ ਤੇ ਹੈ ਨਾ,
ਹਾਂਜੀ, ਵੈਲਵਟ ਤੇ ਹੈ।
ਉਹ ਵਾਲਾ ਵੀ ਵੈਲਵਟ ਤੇ ਹੈ ਨਾ। ਤੇ ਲਓ ਜੀ, ਇਹ ਆਪਣੀ ਭੈਣ ਆਪਣੇ ਤੋਂ ਲਾਗੇ ਤੋਂ ਹੀ ਹੈ। ਆਪਣਾ ਕਨੈਕਟ ਨੰਬਰ ਦਿਖਾ ਸਕਦੇ ਹੋ ਜੀ, ਦਿਖਾਉਣਾ ਤਾਂ?
ਲਓ ਜੀ, ਭੈਣ ਦੀ ਮੈਨੂੰ ਸਟਾਲ ਬਹੁਤ, ਕਿਉਂਕਿ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਆ ਸੂਟਾਂ ਦੇ। ਲਓ ਜੀ, ਵਿਆਹਾਂ ਸ਼ਾਦੀਆਂ ਲਈ ਜੇ ਮੇਰੀ ਕਿਸੇ ਭੈਣ ਨੇ, ਲਓ ਜੀ, ਸੂਹੇ ਤੰਦ ਬੁਟੀਕ ਵਾਲੀ ਭੈਣ ਨੇ। ਲਓ ਜੀ, ਲਓ ਜੀ, ਇਹ ਇਹਨਾਂ ਦਾ ਕਨੈਕਟ ਨੰਬਰ। ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਇਹਨਾਂ ਨਾਲ ਆਨਲਾਈਨ ਜਿਹੜਾ ਗੱਲਬਾਤ ਕਰਕੇ ਕੋਈ ਵੀ ਬੁਕਿੰਗ ਕਰਵਾ ਸਕਦੇ ਹੋ, ਕੋਈ ਵੀ ਸੂਟ ਤਿਆਰ ਕਰਵਾ ਸਕਦੇ ਹੋ। ਲਓ ਜੀ, ਜੇ ਭੈਣੇ ਆਪਾਂ ਉਹ ਇਹਨਾਂ ਦੀ ਗੱਲ ਕਰੀਏ ਕਿ ਸੇਮ ਪ੍ਰਾਈਜ਼ ਹੈ?
ਨਹੀਂ ਜੀ, ਅਲੱਗ ਅਲੱਗ ਹੈ ਜੀ।
ਓਕੇ। ਅੱਛਾ, ਇਹ ਕੀਤਾ ਤੁਸੀਂ?
ਇਹ ਫੋਇਲ ਪ੍ਰਿੰਟ ਦੀ ਪੰਦਰਾਂ ਪੰਜਾਹ।
ਓਕੇ, ਵਿਦ ਦੁਪੱਟੇ?
ਨਹੀਂ ਜੀ, ਵਿਦਆਊਟ ਦੁਪੱਟਾ, ਜਿਵੇਂ ਆਹ ਵਾਲਾ ਪੰਦਰਾਂ ਸੌ।
ਵਿਦਆਊਟ। ਲਓ ਲਓ ਜੀ, ਭੈਣ ਦੀ ਛੋਟੀ ਜਿਹੀ ਸਟਾਲ ਆ, ਪਰ ਜਿਹੜੀ ਚੀਜ਼ ਹੈ ਬਹੁਤ ਸੋਹਣੀ ਦੇਖਣ ਨੂੰ ਮਿਲੀ। ਲਓ ਜੀ, ਸਪੋਰਟ ਕਰਿਆ ਕਰੋ ਭੈਣਾਂ ਨੂੰ ਜੋ ਘਰ ਬੈਠੀਆਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਕੰਮ ਕਰਦੀਆਂ ਨੇ। ਦੇਖੋ, ਲਓ ਜੀ, ਅੱਜ ਤਕਰੀਬਨ ਜਿਹੜੇ ਆਪਾਂ ਗੱਲ ਕਰੀਏ ਸੂਟਾਂ ਦੀ ਤੇ ਬਹੁਤ ਜ਼ਿਆਦਾ ਘੱਟ ਸੂਟ ਆਏ ਨੇ, ਦੂਸਰਾ ਸਮਾਨ ਜਿਹੜਾ ਬਹੁਤ ਜ਼ਿਆਦਾ ਆਇਆ। ਤੇ ਲਓ ਜੀ, ਟਾਮੀ ਟਾਮੀ ਸਟਾਲ ਆ ਸੂਟ ਦੀ ਵੇਖਣ ਨੂੰ ਮਿਲ ਰਹੀ ਹੈ। ਬਾਕੀ ਤੁਹਾਨੂੰ ਜਿੰਨੀਆਂ ਕੁ ਸਟਾਲਾਂ ਸੀ ਸਾਰੀਆਂ ਦਿਖਾਤੀਆਂ ਨੇ। ਲਓ ਜੀ।
ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਆਪਣੀ ਇਹ ਵੀਡੀਓ ਵਧੀਆ ਲੱਗੂਗੀ। ਵਧੀਆ ਲੱਗੀ ਹੋਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਇੱਕ ਨੈਕਸਟ ਵੀਡੀਓ ਵਿੱਚ ਨਵਾਂ ਜਿਹਾ ਟੌਪਿਕ ਲੈ ਕੇ। ਧੰਨਵਾਦ ਮੇਰੀ ਵੀਡੀਓ ਦੇਖਣ ਦੇ ਲਈ। Thank you.